ਹਾਂਜੀ ਪ੍ਰਧਾਨ ਸਾਹਿਬ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਪ੍ਰਧਾਨ ਸਾਹਿਬ ਇਹ ਜਿਹੜਾ ਉਪਰਾਲਾ ਤੁਹਾਡੇ ਦਿੱਤੇ ਬੰਦੀ ਵੱਲੋਂ ਕੀਤਾ ਗਿਆ ਲੋਕ ਵੀ ਇਸਕੇ ਬਹੁਤ ਹੀ ਖੁਸ਼ ਹੋ ਰਹੇ ਨੇ ਔਰ ਨਿਹਾਲ ਹੋ ਰਹੇ ਨੇ ਕਿਉਂਕਿ ਸ਼ਹੀਦ ਐਗਾ ਭਗਤ ਸਿੰਘ ਉਹਨਾਂ ਦੇ ਨਾਂ ਦਾ ਜਿਹੜਾ ਚੌਕ ਸ਼ਹਿਰ ਵਿੱਚੋਂ ਉਧਰ ਵੀ ਕਿ ਬਣਾਇਆ ਗਿਆ ਕੀ ਕਹਾਂ ਇਹ ਦੇਖੋ ਜੀ ਇਹ ਸਾਡੇ ਸ਼ਹੀਦ ਐਨਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ ਪਰ ਇਹਦੇ ਨਾਲ ਨਾ ਸਾਡੇ ਹੋਰ ਵੀ ਸਮਾਜਿਕ ਔਰ ਧਾਰਮਿਕ ਦਿੱਤੇ ਬੰਦੀਆਂ ਜਾਂ ਸ਼ਹਿਰ ਦਾ ਪੂਰਾ ਸਹਿਯੋਗ ਹੈ ਸਾਨੂੰ ਇਹ ਇਹ ਨਹੀਂ ਕਹਿ ਸਕਦੇ ਵੀ ਸਾਡਾ ਕੱਲਿਆਂ ਦਾ ਵਾਭ ਜਾਂ ਅਸੀਂ ਇਹ ਸਾਰਿਆਂ ਦਾ ਸਾਂਝਾ ਚੌਕ ਹੀ ਆ ਜੀ ਭਗਸ਼ੀਦ ਭਗਤ ਸਿੰਘ ਸਾਰਿਆਂ ਨਾਲ ਸਾਂਝੇ ਸੀਗੇ ਉਹਨਾਂ ਨੇ ਜੋ ਕੁਝ ਵੀ ਕੀਤਾ ਪੂਰੇ ਦੇਸ਼ ਲਈ ਕੀਤਾ ਇਕੱਲੇ ਕਿਸੇ ਇੱਕ ਕਿਤੇ ਸਮਾਜ ਲਈ ਜਾਂ ਕਿਸੇ ਇੱਕ ਕਾਸਟਿਸਮ ਲਈ ਨਹੀਂ ਕੁਛ ਕੀਤਾ ਸ ਪੂਰੇ ਦੇਸ਼ ਦੀ ਕੁਰਬਾਨੀ ਦਿੱਤੀ ਉਹਨਾਂ ਨੇ ਇਸ ਕਰਕੇ ਸਾਰਿਆਂ ਦਾ ਸਾਂਝਾ ਉਪਰਾਲਾ ਵਾ ਸਾਰਿਆਂ ਦਾ ਸਾਂਝਾ ਚੌਂਕ ਆ ਸਾਡੇ ਵੱਲੋਂ ਬਸ ਇਹੀ ਆ ਵੀ ਦੇਖੋ ਜੋਸ਼ੀਦਿਆਨ ਹਜ਼ਰ ਭਗਤ ਸਿੰਘ ਦੇ ਨਾਮ ਤੇ ਅੱਜ ਤੱਕ ਨੂੰ ਗੁਦਰ ਵਿੱਚ ਕੋਈ ਚੌਂਕ ਜਾਂ ਕੋਈ ਪਾਰਕ ਵਗੈਰਾ ਨਹੀਂ ਬਣੀ ਸੀ ਇਸ ਕਰਕੇ ਅਸੀਂ ਉਹਨਾਂ ਨੂੰ ਯਾਦ ਨੂੰ ਸਮਰਪਿਤ ਇਹਨਾਂ ਗੁਦਰ ਚ ਭਗਤ ਸਿੰਘ ਚੌਂਕ ਬਣਾਇਆ ਵਾ ਪ੍ਰਧਾਨ ਸਾਹਿਬ ਜੇਕਰ ਗੱਲ ਕਰੀਏ ਤੁਹਾਡੀ ਇਸ ਜਥੇਬੰਦੀ ਦੀ ਸ਼ਹੀਦ ਆਜ਼ਮ ਸਰਦਾਰ ਪਾਕਿਸਤਾਨ ਸਪੋਰਟਸ ਕਲੱਬ ਨਕੋਤਰ ਇਹ ਕਦੋਂ ਹੋਂਦ ਵਿੱਚ ਆਇਆ ਸਰ ਇਹ ਜਥੇਬੰਦੀ ਸਾਡੀ 2002 ਦੀ ਕੰਮ ਕਰ ਰਹੀ ਹੈ ਜੀ ਸਨ 2002 ਤੋਂ ਤੋਂ ਕਿਹੜੇ ਕਿਹੜੇ ਸਮਾਜਿਕ ਤੇ ਧਾਰਮਿਕ ਜਿਹੜੇ ਤੁਸੀਂ ਹੁਣ ਤੱਕ ਉਪਰਾਲੇ ਕੀਤੇ ਨੇ ਸਾਡੇ ਦਰਸ਼ਕ ਵੀਰਾਂ ਨੂੰ ਸਾਂਝੇ ਕਰ ਦਿਓ ਧਾਰਮਿਕ ਤਾਂ ਨਹੀਂ ਕਹਦੇ ਸਮਾਜਿਕ ਕੰਮ ਤਾਂ ਕਾਫੀ ਕਰਦੀ ਹੈ ਜੀ ਸਾਡੀ ਜਥੇਬੰਦੀ ਕਿਸੇ ਨੂੰ ਬਲੱਡ ਦੀ ਲੋੜ ਹੋਵੇ ਬਲੱਡ ਨੇਸ਼ਨ ਕੈਂਪ ਵੀ ਲਾਏ ਆ ਕਾਫੀ ਵੈਸੇ ਹੋਣ ਵੈਸੇ ਵੀ ਜਿਸਨ ਕਿਸੇ ਐਮਰਜੈਂਸੀ ਕੋਈ ਲੋੜ ਪੈਂਦੀ ਆ ਸਾਨੂੰ ਫੋਨ ਆਉਂਦੇ ਆ ਕਿਤੇ ਵੀ ਦੂਰ ਦੂਰ ਤੱਕ ਫੋਨ ਆਉਂਦੇ ਆ ਉਹਨਾਂ ਨੂੰ ਬਲੱਡ ਦੀ ਪ੍ਰੋਵਾਈਡ ਕਰਵਾਈਦਾ ਅਸੀਂ ਸਾਡੇ ਜੱਥੇਬੰਦੀ ਦੇ ਨੌਜਵਾਨ ਕਾਫੀ ਦੂਰ ਤੱਕ ਬੈਠੇ ਆ ਮੈਂਬਰ ਸਾਡੇ ਇੱਕ ਦੂਜੇ ਨਾਲ ਫੇਰ ਫੋਨ ਤੇ ਟਾਈਪ ਕਰਕੇ ਕਿਸੇ ਨੂੰ ਬਲੱਡ ਪ੍ਰੋਵਾਈਡ ਕਰਾਈਦਾ ਕਿਸੇ ਨੂੰ ਸਿਲਾਂ ਦੀ ਕੋਈ ਲੋੜ ਆ ਫੇ ਕਿਸੇ ਤਕਰੀਬ ਕੁੜੀ ਦੇ ਵਿਆਹ ਤੇ ਕੋਈ ਇੱਕ ਕਿੰਨਾਂ ਨੂੰ ਗਰੀਬ ਪਰਿਵਾਰਾਂ ਨੂੰ ਰਾਸ਼ਨ ਵਗੈਰਾ ਜਾਂ ਹੋਰ ਕਈਆਂ ਦਾ ਕਿਸੇ ਸਮਾਜ ਦਾ ਲਾਲੋਭੀ ਥਾਣੇ ਗੁਜ਼ਾਰੀਆਂ ਦੇ ਵਿੱਚ ਕਈਆਂ ਲੋਕਾਂ ਦੇ ਨਾ ਗਰੀਬ ਪਰਿਵਾਰਾਂ ਨਾਲ ਕੋਈ ਸਮੱਸਿਆ ਆਉਂਦੀ ਆ ਕੋਈ ਨਹੀਂ ਸੁਣਵਾਈ ਹੁੰਦੀ ਧੱਕੇਸ਼ਾਹੀ ਹੁੰਦੀ ਆ ਉੱਥੇ ਸਾਡੀ ਜੱਥੇਬੰਦੀ ਜਿਹੜੀ ਆ ਬਹੁਤ ਡਟ ਕੇ ਕੰਮ ਕਰਦੀ ਆ ਕਰਪਸ਼ਨ ਦੇ ਖਿਲਾਫ ਬਹੁਤ ਕੰਮ ਕਰਦੇ ਆ ਅਸੀਂ ਬਸ ਇਹ ਰੈਗੂਲਰ ਐਕਟੀਵਿਟੀ ਸਾਡੀ ਚੱਲਦੀ ਰਹਿੰਦੀ ਆ ਜੀ ਸਰ ਹਲਕਾ ਆਬਾਮ ਦਾ ਕਹਿਣਾ ਹੈ ਕਿ ਇਹ ਜਿਹੜਾ ਚੌਕ ਜਿੱਥੇ ਚੌਕ ਬਣਾਇਆ ਗਿਆ ਇੱਥੇ ਰਾਤ ਨੂੰ ਬਹੁਤ ਸਾਰੀਆਂ ਲੁੱਟਾਂ ਖੋਹਾਂ ਜਾਂ ਵਾਰਦਾਤਾਂ ਵੀ ਹੁੰਦੀਆਂ ਸਨ ਇਸ ਚੌਂਕ ਤੋਂ ਬਾਅਦ ਉਹਨਾਂ ਨੇ ਇੱਕ ਹੌਸਲਾ ਮਿਲਿਆ ਕਿ ਤੁਹਾਡੀ ਜਥੇਬੰਦੀ ਵੱਲੋਂ ਸੀਸੀਟੀਵੀ ਜਿਹੜਾ ਲਗਾ ਦਿੱਤਾ ਗਿਆ ਹੈ ਬਹੁਤ ਇਹਨਾਂ ਨੂੰ ਹੌਸਲਾ ਮਿਲਿਆ ਇਸ ਚੌਂਕ ਦੇ ਬਣਨ ਨਾਲ ਔਰ ਜਿਹੜਾ ਤੁਸੀਂ ਇਹਨੂੰ ਅੰਡਰ ਸਿਕਿਉਰਿਟੀ ਸੀਸੀਟੀਵੀ ਦੇ ਘਰ ਦਿੱਤਾ ਕੀ ਗਾਓਗੇ ਦੇਖੋ ਜੀ ਇਹਦੇ ਵਿੱਚ ਅਸੀਂ ਨਾ ਇਹ ਚਲੋ ਆਪਾਂ ਚੌਂਕ ਦੀ ਤਾਂ ਸੇਫਟੀ ਹੈ ਹੀ ਹੈ ਸੀ ਇਹ ਨਾਲ ਪੂਰੇ ਸ਼ਹਿਰ ਦੀ ਜਾਂ ਪੁਲਿਸ ਨੂੰ ਵੀ ਬਹੁਤ ਇਹਦੇ ਨਾਲ ਹੈਲਪ ਮਿਲੀ ਆ ਵੀ ਇੱਥੇ ਸੀਸੀਟੀਵੀ ਕੈਮਰੇ ਲੱਗ ਗਏ ਸੋਲਰ ਲਾਈਟਾਂ ਲੱਗੀਆਂ ਇੱਥੇ ਨੀਰਾ ਰਹਿੰਦਾ ਸੀਗਾ ਵਾਰਦਾਤਾਂ ਹੁੰਦੀਆਂ ਸੀਗੀਆਂ ਜੋ ਨਸ਼ੇੜੀ ਵਗੈਰਾ ਇੱਥੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਉਹਨੂੰ ਕਾफी ਨੱਤ ਪਈ ਆ ਇਹ ਚਲੋ ਸਾਰਿਆਂ ਦੇ ਸਹਿਯੋਗ ਨਾਲ ਹੀ ਹੋਇਆ ਜੀ ਬਹੁਤ ਵਧੀਆ ਹੋਇਆ ਇਹ ਸਰ ਅਸੀਂ ਦੇਖਿਆ ਕਿ ਤੁਸੀਂ ਕਾਫੀ ਜਦੋਂ ਚੌਕ ਜਿਹੜਾ ਹੁੰਦੇ ਵਿੱਚ ਆਇਆ ਤੁਸੀਂ ਇੱਥੇ ਸਾਰੀਆਂ ਸਭਾਵਾਂ ਨਿਭਾ ਰਹੇ ਆ ਬਹੁਤ ਸਾਰੇ ਇੱਥੇ ਬੱਲ ਬੁੱਤੇ ਲਗਾਏ ਗਏ ਆ ਪਾਰਕ ਜਿਹੜੀ ਬਣਨ ਜਾ ਰਹੀ ਹੈ ਹਾਂਜੀ ਔਰ ਕੀ ਪ੍ਰਸ਼ਾਸਨ ਵੱਲੋਂ ਵੀ ਕੋਈ ਸਹਿਯੋਗ ਮਿਲ ਰਿਹਾ ਇਸ ਵਾਰੀ ਜਾਨ ਹਾਂਜੀ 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 ਪੂਰਾ ਸਹਿਯੋਗ ਆ ਜੀ ਸ਼ਹਿਰ ਵਿੱਚ ਜਿੱਦਿ ਦੀ ਆਪਾਂ ਜਲਦੀ ਦੀ ਗੱਲ ਕਰ ਲਈ ਜਿੱਦੇ ਵੀ ਚੌਕ ਬਣੇ ਆ ਹਾਂਜੀ ਉਹਦਾ ਸਾਰੀ ਦੇਖ ਰਿਕ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਹੈ ਕਿ ਹੌਣ ਵਾਲੇ ਸਮੇਂ ਵਿੱਚ ਇਸ ਚੌਕ ਨੂੰ ਵੀ ਜਿਹੜਾ ਹੋਰ ਵੀ ਖੂਬਸੂਰਤ ਬਣਾ ਨਹੀਂ ਹੋਰ ਵੀ ਖੂਬਸੂਰਤ ਹੋਰ ਵੀ ਖੂਬਸੂਰਤ ਬਣਾਵਾਂਗੇ ਚੌਕ ਨੂੰ ਪ੍ਰਸ਼ਾਸਨ ਦਾ ਸਹਿਯੋਗ ਵੀ ਲਿਆ ਜਾਵੇਗਾ ਤੇ ਇਕੱਲਾ ਤਾਂ ਕੋਈ ਵੀ ਨਹੀਂ ਵੱਡਾ ਹੁੰਦਾ ਜੀ ਸਰ ਤੁਸੀਂ ਨਿਪੋਤਰ ਤੇ ਪੰਜਾਬ ਪਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਤੁਕ ਮੈਂ ਨੂੰ ਉਧਰ ਨੂੰ ਔਰ ਪੂਰੇ ਪੰਜਾਬ ਵਾਸੀਆਂ ਨੂੰ ਆਪਣੇ ਮੁਲਕ ਦੇ ਸਾਰੇ ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਆਪਾਂ ਜੀ ਦੇ ਦਰਪਖ ਸਿੰਘ ਜੀ ਦੀ ਸੋਚ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਿਆ ਕਰੀਏ ਆਪਾਂ ਉਹਨਾਂ ਵਰਗੇ ਤਾਂ ਨਹੀਂ ਬਣ ਸਕਦੇ ਪਰ ਉਹਨਾਂ ਦੇ ਦੱਸੇ ਰਸਤੇ ਤੇ ਉਹਨਾਂ ਦੇ ਦੱਸੇ ਪਾਏ ਪੂਰਨਿਆਂ ਤੇ ਚੱਲ ਸਕਦੇ ਆਂ ਥੋੜੀ ਥੋੜੀ ਕੋਸ਼ਿਸ਼ ਵੀ ਕਰੀਏ ਆਪਾਂ ਇਹ ਜ਼ਰੂਰੀ ਨਹੀਂ ਵੀ ਆਪਾਂ ਦੇਸ਼ ਵਾਸਤੇ ਕੁਝ ਕਰਨਾ ਤਾਂ ਆਪਾਂ ਨੂੰ ਬਾਰਡਰ ਤੇ ਜਾ ਕੇ ਲੜਾਈ ਲੜਨੀ ਪੈਣੀ ਹੈ ਆਪਾਂ ਆਪਣੇ ਦੇਸ਼ 'ਚ ਆਪਣਾ ਸਮਾਜ 'ਚ ਆਪਣੇ ਰਹਿ ਕੇ ਵੀ ਇੱਥੇ ਜੋ ਸਮਾਜਿਕ ਬੁਰਾਈਆਂ ਵਾਂ ਉਹਨਾਂ ਦਾ ਡਟ ਕੇ ਵਿਰੋਧ ਕਰੀਏ ਤੇ ਆਪਾਂ ਇਹ ਦੇ ਵਿੱਚ ਕਾਮਯਾਬ ਹੋ ਸਕਦੇ ਜੇ ਕਿ ਤੁਹਾਡੀ ਇਸ ਜਥੇਬੰਦੀ ਦੀ ਗੱਲ ਕਰੀਏ ਤੇ ਜਿਹੜੇ ਮੈਂਬਰ ਸਹਾਬਾਨ ਨੇ ਹਲਕਾ ਨਕੂਦਰ ਦੇ ਨੇ ਜਾਂ ਫਿਰ ਸੂਬਾ ਪੰਜਾਬ ਦਾ ਵੱਖ-ਵੱਖ ਜ਼ਿਲ੍ਹਿਆਂ ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਜੀ ਸਾਡੇ ਕਾਫੀ ਮੈਂਬਰ ਆ ਤੇ ਜਿਹੜੇ ਤੁਹਾਡੇ ਉਪਰਾਲੇ ਨੇ ਜ਼ਿਲ੍ਹਾ ਜਲੰਧਰ ਤੋਂ ਬਾਹਰ ਵੀ ਕੀਤੇ ਬਾਹਰ ਵੀ ਹਾਂ ਜੀ ਸਾਰੇ ਪਾਸੇ ਚੱਕ ਕਰਦੇ ਆ ਤੇ ਬਹੁਤ ਜਲਦੀ ਸਾਡੇ ਕਲੱਬ ਵੱਲੋਂ ਇੱਥੇ ਇੱਕ ਚੌਂਕ ਦੇ ਵਿੱਚ ਐਂਬੂਲੈਂਸ ਫ੍ਰੀ ਸੇਵਾ ਇੱਕ ਲੱਗਣ ਜਾ ਰਹੀ ਆ ਵੀ ਜਿੰਨਾ ਵੀ ਸਾਨੂੰ 24 ਘੰਟੇ ਉਹਦੇ ਵਿੱਚ ਡਰਾਈਵਰ ਵੀ ਮੈਂ ਆਉਂਗਾ ਪੂਰਾ ਉਹ ਚ ਪ੍ਰਬੰਧ ਹੋਊਗਾ ਤਾਂ ਉਹਦਾ ਨੰਬਰ ਨਸ਼ਰ ਕਰ ਦਿੱਤਾ ਜਾਊਗਾ ਹਾਂ ਜੀ ਬਹੁਤ ਜਲਦੀ ਤੇ ਜਿਹਨੂੰ ਕਿਸੇ ਲੋੜ ਹੋਵੇ ਉਹ ਕੰਟੈਕਟ ਹਾਂਜੀ ਹਾਂਜੀ ਸ਼ਹੀਦ ਭਗਤ ਸਿੰਘ ਕਲੱਬ ਉਹਨਾਂ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਉਹਨੂੰ ਰੱਖਿਆ ਜਾਊਗਾ ਤਾਂ ਉਹਦਾ ਨਾਂ ਵੀ ਸ਼ਹੀਦ ਆਜ਼ਮ ਭਗਤ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਸਾਡੀ ਜਥੇਬੰਦੀ ਉਹਨਾਂ ਕੋਈ ਵੀ ਕੰਮ ਕੀਤਾ ਜਾਂਦਾ ਜੀ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਹੀ ਸਮਰਪਿਤ ਹੈ ਜੀ ਧੰਨਵਾਦ ਅ ਸਰ ਜੀ ਸਭ ਤੋਂ ਪਹਿਲਾਂ ਤਾਂ ਜੈ ਪੀਮ ਜੈ ਭਾਰਤ ਛਹਨ ਅੱਜ ਬਹੁਤ ਅਸੀਂ ਅ ਰੋਜ਼ ਇੱਥੇ ਨੰਗਦੇ ਹੁੰਦੇ ਸੀ ਤੇ ਇਹ ਸਾਡਾ ਜਿਹੜਾ ਚੌਂਕ ਸੀਗਾ ਬਿਲਕੁਲ ਖਾਲੀ ਪਿਆ ਹੁੰਦਾ ਸੀਗਾ ਤੇ ਇਹ ਸਾਡੇ ਬਹੁਤ ਸਾਰੇ ਵੀਰਾਂ ਦਾ ਸਹਿਯੋਗ ਆ ਪੂਰੇ ਸ਼ਹਿਰ ਵਸੀਆਂ ਦਾ ਪੂਰੇ ਪੰਜਾਬ ਵਸੀਆਂ ਦਾ ਜਿੰਨੇ ਵੀ ਵਧੀਆ ਮੁੰਡੇ ਆ ਯੰਗ ਮੁੰਡੇ ਆ ਜਿਨ੍ਹਾਂ ਨੇ ਇਹ ਕੋਸ਼ਿਸ਼ ਕੀਤੀ ਆ ਕਿ ਆਪਣੇ ਸ਼ਹੀਦਾਂ ਨੂੰ ਆਪਣੇ ਪਗੰਬਰਾਂ ਨੂੰ ਚਾਦਰ ਰੱਖਿਆ ਆ ਇਹ ਚੌਂਕ ਜਿਹੜਾ ਬਣਾਇਆ ਬਹੁਤ ਵੱਡੀ ਇਹਨਾਂ ਦੀ ਦੇਣ ਹੈਗੀ ਆ ਸਮਾਜ ਨੂੰ ਔਰ ਜਿਹੜੇ ਆ ਪੂਰੇ ਨਕੌਦਰ ਵਸੀਆਂ ਨੂੰ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਸਰਦਾਰ ਭਗਤ ਸਿੰਘ ਜੀ ਦਾ ਜਿਹੜਾ ਬੋਤਿਆ ਇੱਥੇ ਲਗਾ ਕੇ ਇਹ ਚੌਂਕ ਦੀ ਸ਼ੁਰੂਆਤ ਕੀਤੀ ਗਈ ਆ ਇਹ ਬਹੁਤ ਵਧੀਆ ਉਪਰਾਲਾ ਸਾਡੇ ਇੱਥੇ ਨੇੜੇ ਆ ਅਸੀਂ ਵੀ ਜਿੰਨਾ ਟਾਈਮ ਇੱਥੇ ਦੇ ਹੋਇਆ ਸਵੇਰੇ ਸ਼ਾਮੀ ਇਸ ਚੌਂਕ ਦੀ ਰੱਖਿਆ ਵੀ ਕਰਾਂਗੇ ਔਰ ਦੇਖਰੇਖ ਵੀ ਕਰਾਂਗੇ ਇਹ ਜਿਹੜਾ ਚੌਕ ਹੈ ਮੈਂ ਇਹਦੇ ਬਾਰੇ ਥੋੜਾ ਜਿਹਾ ਤੁਹਾਨੂੰ ਜਰੂਰ ਚੰਗਣਾ ਪਾਉਂਗਾ ਇਹ ਜਦੋਂ ਆਪਾਂ ਨਕੂਦਰ ਤੋਂ ਜਲੰਧਰ ਨੂੰ ਜਾਂਦੇ ਆ ਥੱਲੇ ਸਾਡੇ ਵਾਈਪੁਆਇੰਟ ਪੋੜ ਆਂਦਾ ਹੈਗਾ ਆ ਜਲੰਧਰ ਵੱਲੋਂ ਆਨੇ ਆ ਤੇ ਜਾਂ ਮਲਸੀਆਂ ਛਾਗੜੋ ਵੱਲੋਂ ਆਨੇ ਆ ਤੇ ਇਹ ਬਿਲਕੁਲ ਉਸ ਜਿਹੜਾ ਆ ਚੌਂਕ ਬਿਲਕੁਲ ਚੌਂਕ ਦੇ ਵਿੱਚ ਜਿਹੜਾ ਬਣਾਇਆ ਗਿਆ ਆ ਸੋ ਆਓ ਅਸੀਂ ਸਾਰੇ ਨੂੰ ਇਨਵਾਈਟ ਕਰਾਂਗੇ ਜਦੋਂ ਵੀ ਇਹਦਾ ਉਹ ਉਦੋਂ ਕਾਡਰਨ ਕੀਤਾ ਜਾਊਗਾ ਸਾਰੇ ਹੀ ਵੀਰਾਂ ਦਾ ਸਹਿਯੋਗ ਲਿਆ ਜਾਊਗਾ ਮੈਂ ਇੱਕ ਆਪਣੇ ਨੌਜਵਾਨ ਵੀਰਾਂ ਨੂੰ ਜਰੂਰ ਮੈਸੇਜ ਦੇਣਾ ਚਾਹੂੰਗਾ ਕੀ ਅਸੀਂ ਬਾਬਾ ਸਾਹਿਬ ਡਾਕਟਰ ਭੀਮrao Ambedkar ਜੀ ਦੀ ਸੋਚ ਤੇ ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਤੇ ਚੱਲੀਏ ਨਸ਼ਿਆਂ ਨੂੰ त्यागੀਏ ਆਪਣੀ ਲਾਈਫ ਨੂੰ ਤੰਦਰੁਸਤ ਬਰਈਏ ਖੇਡਾਂ ਵੱਲ ਧਿਆਨ ਦਈਏ ਅਗਰ ਸਾਡੇ ਨੌਜਵਾਨ ਸਾਥੀ ਸ਼ਹੀਦਾਂ ਦੀਆਂ ਸੋਚਾਂ ਤੇ ਚੱਲਣਗੇ ਤੇ ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਕੋਈ ਵੀ ਵੀਰ ਨਸ਼ਿਆਂ ਵੱਲ ਨਹੀਂ ਜਾਊਗਾ ਸਰ ਜੇਕਰ ਸ਼ਹੀਦ ਇਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਦੀ ਗੱਲ ਕਰੀਏ ਇਹਦੇ ਵਿੱਚ ਸਾਰੇ ਮੈਂਬਰ ਜਿਹੜੇ ਯੂਥ ਬਹੁਤ ਹੀ ਆਪਣੇ ਤਨਮਨ ਤੋਂ ਸੇਵਾ ਕਰ ਰਿਹਾ ਹੈ ਇਸ ਚੌਂਕ ਤੋਂ ਪਹਿਲਾਂ ਵੀ ਇਨ੍ਹਾਂ ਦੇ ਬਹੁਤ ਚੰਗੇ ਉਪਰਾਲੇ ਦੇਖਣ ਨੂੰ ਮਿਲਦੇ ਤਾਂ ਕੀ ਕਹਾਂਗੇ ਇਸ ਕਲੱਬ ਸਰ ਇਹਨਾਂ ਦੇ ਉਪਰਾਲੇ ਤਾਂ ਬਹੁਤ ਵਧੀਆ ਹੈਗਾ ਜਿੰਨੀ ਕਿ ਇਹ ਮੇਰੇ ਖਿਆਲ ਆ ਕਿ ਅੱਜ ਦੀ ਜਿਹੜੀ ਲਾਈਫ ਆ ਇਹ ਬਹੁਤ ਜ਼ਿਆਦਾ ਵਿਜੀ ਆ ਤੇ ਕਿਸੇ ਕੋਲ ਵੀ ਇੰਨਾ ਕੁ ਟਾਈਮ ਹੈ ਨਹੀਂਗਾ ਕਿ ਕਿਸੇ ਦੇ ਮਗਰ ਲੋਕ ਸੇਵਾ ਕੀਤੀ ਜਾਵੇ ਫਿਰ ਵੀ ਮੈਂ ਇਨ੍ਹਾਂ ਭਰਾਵਾਂ ਤੇ ਬਹੁਤ ਮਲਕੀ ਇਹਨਾਂ ਨੂੰ ਐਪਰੀਸ਼ੀਏਟ ਕਰੂੰਗਾ ਹੌਸਲਾ ਜਿਹੜਾ ਮੇਰੇ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਆ ਜਿਹੜਾ ਇਹ ਕਾਫੀ ਚਿਰ ਤੋਂ ਹੀ ਜਿਹੜੇ ਲੋਕ ਸੇਵਾ ਦੇ ਕੰਮ ਕਰਦੇ ਆ ਕਿਤੇ ਵੀ ਇਹਨਾਂ ਨੂੰ ਕਿਤੇ ਵੀ ਇਹਨਾਂ ਨੂੰ ਲੋੜ ਪੈਂਦੀ ਆ ਪੰਜਾਬ ਦੇ ਵਿੱਚੋਂ ਐਨੀ ਵੀ ਕਿਤੇ ਵੀ ਕੋਈ ਵੀ ਇਹਨਾਂ ਨੂੰ ਫੋਨ ਕਰਕੇ ਸਹਾਇਤਾ ਲੈਂਦਾ ਆ ਤੇ ਇਹ ਪਹਿਲ ਦੇ ਆਧਾਰ ਤੇ ਉਹਨਾਂ ਦਾ ਕਰਦੇ ਆ ਇਹ ਛਿੰਝ ਵੀ ਕਰਵਾਉਂਦੇ ਆ ਜਿਹੜੀ ਕਿ ਦੇਖਣਯੋਗ ਛਿੰਝ ਹੁੰਦੀ ਆ ਤੇ ਆਓ ਮੈਂ ਕਹਿੰਦਾ ਸਾਰ ਇਹਨਾਂ ਦਾ ਸਹਿਯੋਗ ਕਰੀਏ ਤੇ ਆਪਾਂ ਇਹੋ ਜੇ ਚੌਂਕ ਜਿਹੜੇ ਆ ਵੱਧ ਤੋਂ ਵੱਧ ਇਸ ਚੌਂਕਾਂ ਨੂੰ ਸਵਾਰੀਏ ਤੇ ਲੋਕਾਂ ਨੂੰ ਪਤਾ ਲੱਗੇ ਸਾਡੇ ਸ਼ਹੀਦਾਂ ਬਾਰੇ ਆਪਣੇ ਗੁਰੂਆਂ ਪੀਜਾਂ ਬਾਰੇ